ਅੱਜ ਅਸੀਂ ਗੱਲ ਕਰਾਂਗੇ ਉਸ ਬਾਰੇ ਜੋ ਕਿ ਪੰਜਾਬ ਦੇ ਸਿਸਟਮ ਦੀ ਹਕੀਕਤ ਦਾ ਇੱਕ ਅਲੱਗ ਹੀ ਰੂਪ ਸਾਹਮਣੇ ਲੈ ਕੇ ਆਇਆ ਹੈ। ਇੱਕ ਬੋਲ ਜਿਸ ਨੇ ਰਾਜਨੀਤੀ, ਪੁਲਿਸ ਤੇ ਕਰਪਸ਼ਨ ਦੇ ਕਿਲੇ ਨੂੰ ਹਿਲਾ ਕੇ ਰੱਖ ਦਿੱਤਾ ਹੈ। ਗੱਲ ਹੈ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਸਾਬਕਾ ਆਈਪੀਐਸ ਅਫਸਰ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ, ਜਿਨ੍ਹਾਂ ਨੇ ਖੁੱਲ੍ਹ ਕੇ ਇਹ ਕਹਿ ਦਿੱਤਾ ਹੈ, ਜਿਹੋ ਜਿਹੀ ਸਰਕਾਰ, ਉਹੋ ਜਿਹੇ ਅਫਸਰ। ਹੁਣ ਦੇਖਿਆ ਜਾਏ ਤਾਂ ਇਹ ਗੱਲ ਕੋਈ ਇੱਕ ਆਮ ਬਿਆਨ ਨਹੀਂ ਹੈ, ਇਹ ਇੱਕ ਸਿਸਟਮ ਦੀ ਪੋਲ ਖੋਲ੍ਹਣ ਵਾਲਾ ਇੱਕ ਧਮਾਕਾ ਹੈ, ਜਿਸ ਨੇ ਦੇਖਿਆ ਜਾਏ ਜਿਸ ਦੀ ਸ਼ੁਰੂਆਤ ਹੋਈ ਹੈ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਰਿਸ਼ਵਤ ਮਾਮਲੇ ਤੋਂ। ਤੁਹਾਨੂੰ ਦੱਸ ਦਈਏ, ਕੁਝ ਦਿਨ ਪਹਿਲਾਂ ਹੀ ਸੀਬੀਆਈ ਨੇ ਪੰਜਾਬ ਪੁਲਿਸ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਗ੍ਰਿਫਤਾਰ ਕੀਤਾ ਸੀ। ਦੋਸ਼ ਸੀ ਕਿ ਉਹਨਾਂ ਨੇ ਮੰਡੀ ਗੋਬਿੰਦਗੜ੍ਹ ਦੇ ਇੱਕ ਵਪਾਰੀ ਤੋਂ 8 ਲੱਖ ਰੁਪਏ ਦੀ ਰਿਸ਼ਵਤ ਲਈ ਸੀ। ਪਰ ਸਿਰਫ ਇੱਥੇ ਤੱਕ ਹੀ ਗੱਲ ਨਹੀਂ ਰੁਕੀ। ਜਦੋਂ ਸੀਬੀਆਈ ਦੀ ਟੀਮ ਭੁੱਲਰ ਦੇ ਘਰ ਪਹੁੰਚੀ ਤਾਂ ਉਹਨਾਂ ਨੂੰ ਮਿਲਿਆ ਕਰੋੜਾਂ ਰੁਪਏ ਦਾ ਨਕਦ, ਸੋਨਾ, ਮਹਿੰਗੀਆਂ ਘੜੀਆਂ ਤੇ 50 ਤੋਂ ਵੱਧ ਜਾਇਦਾਦਾਂ ਦੇ ਕਾਗਜ਼। ਹੁਣ ਸੋਚੋ, ਇੱਕ ਸਰਕਾਰੀ ਅਫਸਰ ਦੀ ਸਾਲਾਨਾ ਆਮਦਨ ਤਕਰੀਬਨ ਦੇਖਿਆ ਜਾਏ ਤਾਂ 38 ਲੱਖ ਰੁਪਏ ਹੈ, ਪਰ ਉਸ ਦੇ ਘਰੋਂ ਮਿਲੇ ਕਰੋੜਾਂ ਦੇ ਨੋਟ। ਸਵਾਲ ਤਾਂ ਬਣਦਾ ਹੈ ਕਿ ਇਹ ਪੈਸਾ ਆਖਿਰਕਾਰ ਕਿੱਥੋਂ ਆਇਆ ਹੈ, ਕਿਸ ਦਾ ਹੈ ਇਹ ਖਜ਼ਾਨਾ? ਇਸ ਮਾਮਲੇ ਨੇ ਹੁਣ ਤੂਫਾਨ ਖੜਾ ਕਰ ਦਿੱਤਾ ਹੈ ਤੇ ਇਸ ਤੂਫਾਨ ਦੇ ਕੇਂਦਰ ਵਿੱਚ ਆਏ ਹਨ ਕੁੰਵਰ ਵਿਜੇ ਪ੍ਰਤਾਪ ਸਿੰਘ। ਉਹੀ ਕੁੰਵਰ ਵਿਜੇ ਪ੍ਰਤਾਪ ਜਿਹੜੇ ਕਦੇ ਡੀਜੀਪੀ ਦੇ ਦਫ਼ਤਰ ਦੇ ਵਿੱਚ ਇਨਵੈਸਟੀਗੇਸ਼ਨ ਦੇ ਸਿੰਬਲ ਮੰਨੇ ਜਾਂਦੇ ਸਨ ਤੇ ਅੱਜ ਆਪ ਹੀ ਆਪਣੀ ਸਰਕਾਰ ਤੇ ਉਂਗਲ ਚੱਕ ਰਹੇ ਹਨ। ਕੁੰਵਰ ਵਿਜੇ ਪ੍ਰਤਾਪ ਨੇ ਇਹ ਖੁੱਲ੍ਹ ਕੇ ਕਹਿ ਦਿੱਤਾ ਹੈ ਕਿ ਅੱਜ ਪੰਜਾਬ ਦੇ ਹਰ ਵਿਭਾਗ ਦੇ ਵਿੱਚ ਦਲਾਲਾਂ ਦੇ ਨਾਲ ਹੀ ਭ੍ਰਿਸ਼ਟ ਅਧਿਕਾਰੀ ਛਾਏ ਹੋਏ ਹਨ। ਉਹ ਕਹਿੰਦੇ ਹਨ, ਜਿਹੋ ਜਿਹੀ ਸਰਕਾਰ ਹੁੰਦੀ ਹੈ, ਉਹੋ ਜਿਹੀ ਉੱਥੋਂ ਦੇ ਅਧਿਕਾਰੀ ਬਣ ਜਾਂਦੇ ਹਨ। ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਨਵੇਂ ਅਧਿਕਾਰੀ ਕਿਸੇ ਵੀ ਵਿਭਾਗ ਦੇ ਵਿੱਚ ਆਉਂਦੇ ਹਨ ਤਾਂ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕੋਈ ਅਫੀਸ਼ੀਅਲ ਟੀਮ ਨਹੀਂ ਕਰਦੀ ਹੈ, ਦਲਾਲਾਂ ਦੀ ਟੀਮ ਕਰਦੀ ਹੈ, ਜੋ ਕਿ ਕਹਿੰਦੀ ਹੈ ਕਿ ਸਰ, ਤੁਸੀਂ ਇੱਥੇ ਆਏ ਹੋ, ਬਾਕੀ ਸਿਸਟਮ ਅਸੀਂ ਸਾਂਭ ਲਵਾਂਗੇ। ਦੇਖਿਆ ਜਾਏ ਤਾਂ ਇਹ ਲਫ਼ਜ਼ ਸਿਰਫ ਇੱਕ ਕਹਾਣੀ ਨਹੀਂ ਹੈ, ਇਹ ਪੰਜਾਬ ਦੀਆਂ ਅੰਦਰੂਨੀ ਕੰਧਾਂ ਦੀ ਦਰਾਰ ਦਿਖਾਉਂਦੀਆਂ ਹਨ। ਕੁੰਵਰ ਵਿਜੇ ਪ੍ਰਤਾਪ ਨੇ ਇਹ ਵੀ ਕਿਹਾ ਕਿ ਭੁੱਲਰ ਦੇ ਘਰੋਂ ਜੋ ਪੈਸਾ ਮਿਲਿਆ ਹੈ, ਉਹ ਸਿਰਫ ਉਸਦਾ ਨਹੀਂ ਹੈ, ਉਹ ਪੈਸੇ ਦੀ ਚੇਨ ਉੱਪਰ ਤੱਕ ਜਾਂਦੀ ਹੈ, ਜਿਸ ਦਾ ਸਾਫ਼ ਇਸ਼ਾਰਾ ਹੈ ਸਿਆਸਤਦਾਨਾਂ ਤੱਕ। ਦੇਖਿਆ ਜਾਏ, ਉਹਨਾਂ ਦੇ ਇਹ ਸ਼ਬਦ ਸਨ ਕਿ ਭ੍ਰਿਸ਼ਟ ਅਧਿਕਾਰੀਆਂ ਦੇ ਕੋਲ ਸਿਆਸਤਦਾਨਾਂ ਦਾ ਪੈਸਾ ਹੈ ਤੇ ਸਿਆਸਤਦਾਨਾਂ ਦੇ ਕੋਲ ਭ੍ਰਿਸ਼ਟ ਅਧਿਕਾਰੀਆਂ ਦਾ। ਇਹ ਬਿਆਨ ਸੁਣ ਕੇ ਲੱਗਦਾ ਹੈ ਜਿਵੇਂ ਪੰਜਾਬ ਦੀ ਨਿਆਂ ਪ੍ਰਣਾਲੀ ਹੀ ਕਿਤੇ ਨਾ ਕਿਤੇ ਹੁਣ ਮਾਫੀਆ ਦੇ ਹੱਥਾਂ ਦੇ ਵਿੱਚ ਫਸ ਗਈ ਹੈ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਭੁੱਲਰ ਨੂੰ ਤਾਂ ਸੀਬੀਆਈ ਨੇ ਫੜ ਲਿਆ ਹੈ, ਮਤਲਬ ਉਹਨਾਂ ਦੇ ਹੱਥ ਦੇ ਵਿੱਚ ਹੈ, ਪਰ ਹੁਣ ਕੁੰਵਰ ਵਿਜੇ ਪ੍ਰਤਾਪ ਨੇ ਅਚਾਨਕ ਆਪਣੀ ਸਰਕਾਰ ਖਿਲਾਫ ਬੋਲਣਾ ਕਿਉਂ ਸ਼ੁਰੂ ਕਰ ਦਿੱਤਾ?
ਤਾਂ ਸੁਣੋ, ਇਸ ਦੇ ਪਿੱਛੇ ਵੀ ਇੱਕ ਲੰਬੀ ਕਹਾਣੀ ਹੈ। ਤੁਸੀਂ ਜਿੱਦਾਂ ਕਿ ਜਾਣਦੇ ਹੋ ਕਿ ਕੁੰਵਰ ਵਿਜੇ ਪ੍ਰਤਾਪ 1998 ਬੈਚ ਦੇ ਆਈਪੀਐਸ ਅਫਸਰ ਹਨ, ਉਹੀ ਜਿਹੜੇ ਕਿ ਬਿਕਰਮ ਮਜੀਠੀਆ ਨਸ਼ਾ ਕੇਸ ਦੀ ਜਾਂਚ ਕਰਦੇ ਸਨ। ਉਹਨਾਂ ਨੇ ਕਈ ਵਾਰੀ ਰਾਜਨੀਤਿਕ ਦਬਾਅ ਦੇ ਖਿਲਾਫ ਬੋਲਿਆ ਅਤੇ ਫਿਰ 2021 ਦੇ ਵਿੱਚ ਪੰਜਾਬ ਪੁਲਿਸ ਤੋਂ ਅਸਤੀਫਾ ਦੇ ਦਿੱਤਾ ਤੇ ਉਸ ਤੋਂ ਬਾਅਦ ਉਹ ਆਪ ਵਿੱਚ ਸ਼ਾਮਲ ਹੋ ਗਏ ਤੇ ਅੰਮ੍ਰਿਤਸਰ ਨਾਰਥ ਤੋਂ ਐਮਐਲਏ ਬਣ ਗਏ। ਪਰ ਜਦੋਂ ਉਹਨਾਂ ਨੇ ਆਪਣੀ ਹੀ ਪਾਰਟੀ ਦੀ ਨਸ਼ਾ ਨੀਤੀ ਤੇ ਸਵਾਲ ਉਠਾਏ ਤਾਂ ਉਹਨਾਂ ਨੂੰ 5 ਸਾਲ ਦੇ ਲਈ ਸਸਪੈਂਡ ਕਰ ਦਿੱਤਾ ਗਿਆ। ਸੋਚੋ, ਇੱਕ ਸਮਾਂ ਸੀ ਜਦੋਂ ਵਿਜੇ ਪ੍ਰਤਾਪ ਨੂੰ ਲੋਕ ਸੱਚ ਦੀ ਆਵਾਜ਼ ਮੰਨਦੇ ਸਨ। ਅੱਜ ਉਹੀ ਆਵਾਜ਼ ਆਪਣੀ ਹੀ ਸਰਕਾਰ ਦੇ ਖਿਲਾਫ ਬੋਲ ਰਹੀ ਹੈ। ਉਹ ਸਾਫ਼ ਕਹਿੰਦੇ ਹਨ ਕਿ ਜੋ ਨਸ਼ਿਆਂ ਦੇ ਵਿਰੁੱਧ ਲੜਾਈ, ਜਿਸ ਦਾ ਐਲਾਨ ਵੱਡੇ ਸ਼ੋਰ ਦੇ ਨਾਲ ਕੀਤਾ ਜਾ ਰਿਹਾ ਹੈ, ਅਸਲ ਦੇ ਵਿੱਚ ਪੰਜਾਬ ਦਾ ਸਭ ਤੋਂ ਵੱਡਾ ਘੁਟਾਲਾ ਉਹੀ ਹੈ। ਇਸ ਦੇ ਨਾਲ ਹੀ ਉਹ ਇਹ ਵੀ ਕਹਿੰਦੇ ਹਨ ਕਿ ਜੋ ਵਿਧਾਇਕ ਪੁਲਿਸ ਨੂੰ ਨਸ਼ੇ ਦੇ ਇਸ਼ਾਰੇ ਦਿੰਦੇ ਹਨ ਤੇ ਪੁਲਿਸ ਲੋਕਾਂ ਨੂੰ ਤੰਗ ਕਰਦੀ ਹੈ, ਕਿਉਂਕਿ ਉੱਥੇ ਪੈਸਾ ਖਾਣ ਲਈ, ਕਮਾਈ ਕਰਨ ਲਈ ਅਤੇ ਰਾਜਨੀਤਿਕ ਆਸ਼ੀਰਵਾਦ ਦੇ ਲਈ ਇਹ ਸਭ ਕੰਮ ਹੁੰਦਾ ਹੈ। ਹੁਣ ਸਵਾਲ ਇਹ ਹੈ ਕਿ ਇਹ ਇੱਕ ਵਿਅਕਤੀ ਦੀ ਬਗਾਵਤ ਹੈ ਜਾਂ ਇਹ ਸਿਸਟਮ ਦੇ ਅੰਦਰੋਂ ਆਉਂਦੀ ਇੱਕ ਆਵਾਜ਼ ਹੈ ਜੋ ਕਹਿ ਰਹੀ ਹੈ, ਬਸ ਹੁਣ ਕਾਫੀ ਹੋ ਗਿਆ ਹੈ? ਕੀ ਪੰਜਾਬ ਦੀਆਂ ਜੇਲ੍ਹਾਂ, ਥਾਣੇ ਤੇ ਦਫ਼ਤਰ ਹੁਣ ਸੱਚਮੁੱਚ ਸਿਸਟਮ ਦਾ ਨਹੀਂ, ਸੌਦੇਬਾਜ਼ੀ ਦਾ ਹਿੱਸਾ ਬਣ ਗਏ ਹਨ? ਕੁੰਵਰ ਵਿਜੇ ਪ੍ਰਤਾਪ ਦਾ ਇਹ ਬਿਆਨ ਇੱਕ ਲਾਈਨ ਦੇ ਵਿੱਚ ਪੰਜਾਬ ਦਾ ਪੂਰਾ ਦਰਦ ਜੋ ਹੈ ਉਹਨੂੰ ਦਰਸਾਉਂਦਾ ਹੈ: ਜਿਹੋ ਜਿਹੀ ਸਰਕਾਰ, ਉਹੋ ਜਿਹੇ ਅਫਸਰ। ਸਵਾਲ ਇਹ ਨਹੀਂ ਹੈ ਕਿ ਭੁੱਲਰ ਦੋਸ਼ੀ ਹੈ ਜਾਂ ਨਹੀਂ, ਸਵਾਲ ਇਹ ਹੈ ਕਿੰਨੇ ਹੋਰ ਭੁੱਲਰ ਹਨ ਇਸ ਸਿਸਟਮ ਦੇ ਵਿੱਚ ਜੋ ਕਿ ਹਲੇ ਤੱਕ ਬੇਨਕਾਬ ਨਹੀਂ ਹੋਏ ਹਨ। ਪੰਜਾਬ ਦੇ ਲੋਕਾਂ ਨੂੰ ਹੁਣ ਇਹ ਤੈਅ ਕਰਨਾ ਹੈ ਕਿ ਉਹ ਸਿਰਫ ਬਦਲਦੇ ਚਿਹਰੇ ਚਾਹੁੰਦੇ ਹਨ ਜਾਂ ਬਦਲਦਾ ਹੋਇਆ ਸਿਸਟਮ ਵੀ, ਕਿਉਂਕਿ ਜੇ ਸਰਕਾਰ ਬਦਲਦੀ ਰਹੀ ਪਰ ਨੀਅਤ ਨਹੀਂ ਬਦਲੀ ਤਾਂ ਪੰਜਾਬ ਹਮੇਸ਼ਾ ਇਹੀ ਸੁਣਦਾ ਰਹੇਗਾ, ਜਿਹੋ ਜਿਹੀ ਸਰਕਾਰ, ਉਹੋ ਜਿਹੇ ਅਫਸਰ। ਇਸ ਖਬਰ ਨੂੰ ਲੈ ਕੇ ਤੁਸੀਂ ਆਪਣੀ ਟਿੱਪਣੀ ਕਮੈਂਟਾਂ ਦੇ ਰਾਹੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਬਣੇ ਰਹੋ PUNJAB NOW TV ਦੇ ਨਾਲ।